ਆਸ ਦੇਖ ਲੈ, ਨਾਲੇ ਪਾਸ ਦੇਖ ਲੈ, ਆਜਾ ਮੇਰੇ ਸੰਗਰੂਰ ਸ਼ਹਿਰ ਦਾ ਵਿਕਾਸ ਦੇਖ ਲੈ। ਆਓ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਸੰਗਰੂਰ ਦੇ ਬੱਸ ਸਟੈਂਡ ਬੱਤੀਆਂ ਵਾਲੇ ਚੌਂਕ ਦੇ ਵਿੱਚ, ਜਿੱਥੇ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਬੱਤੀਆਂ ਵਾਲਾ ਚੌਂਕ, ਪੂਰੇ ਦਾ ਪੂਰਾ ਚੌਂਕ ਜਿਹੜਾ ਖੱਡਿਆਂ ਦੇ ਨਾਲ ਭਰਿਆ ਹੋਇਆ ਹੈ। ਹਾਲਤ ਇੰਨੀ ਕੁ ਖਰਾਬ ਹੈ ਇਸ ਸੜਕ ਦੀ, ਤਰਸਯੋਗ ਜਿਹੜੀ ਕਿ ਹਾਲਤ ਇਸ ਸੜਕ ਦੀ ਇੱਥੋਂ ਬਣੀ ਹੋਈ ਹੈ। ਇਸ ਚੌਂਕ ਦੀ ਹੀ ਗੱਲ ਨਹੀਂ ਕਰਾਂਗੇ, ਪੂਰੇ ਡੀਸੀ ਰੋਡ ਦੀ ਗੱਲ ਕਰਾਂਗੇ। ਪ੍ਰੇਮ ਬਸਤੀ ਵੱਲ ਜਾਂਦੇ ਹੋਏ ਜਿਹੜਾ ਕਿ ਖੱਡੇ ਹੀ ਖੱਡੇ ਇਸ ਸੜਕ ਦੇ ਵਿੱਚ ਪਏ ਹੋਏ ਹਨ, ਜਿਸ ਕਾਰਨ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਕੋਈ ਅੱਜ ਦੇ ਹੀ ਖੱਡੇ ਨਹੀਂ, ਇਹ ਸੜਕ ਕੋਈ ਅੱਜ ਦੀ ਹੀ ਖਰਾਬ ਨਹੀਂ, ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਇਸ ਸੜਕ ਦੇ ਵਿੱਚ ਇਹ ਵੱਡੇ ਵੱਡੇ ਖੱਡੇ ਪਏ ਹੋਏ ਨੇ, ਪਰ ਪ੍ਰਸ਼ਾਸਨ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ। ਲੋਕ ਇੱਥੋਂ ਜਿਹੜਾ ਕਿ ਡਿੱਗਦੇ ਹੋਏ ਵੀ ਕਈ ਵਾਰ ਨਜ਼ਰ ਆਏ ਨੇ। ਪ੍ਰਸ਼ਾਸਨ ਸੁੱਤਾ ਪਿਆ ਹੈ। ਪ੍ਰਸ਼ਾਸਨ ਜੀ, ਕਦੋਂ ਧਿਆਨ ਦੇਵੋਗੇ ਜੋ ਇਹਨਾਂ ਖੱਡਿਆਂ ਦੇ ਕਾਰਨ ਕਿਸੇ ਬੇਕਸੂਰ ਦਾ ਜਿਹੜਾ ਕਿ ਵੱਡਾ ਨੁਕਸਾਨ ਹੋ ਗਿਆ? ਇਸ ਸੜਕ ਦੀ, ਇਸ ਚੌਂਕ ਦੀ ਜੋ ਖੱਡਿਆਂ ਦੇ ਨਾਲ ਇਹ ਸੜਕ ਭਰੀ ਹੋਈ ਹੈ, ਛੇਤੀ ਹੀ ਮੁਰੰਮਤ ਕੀਤੀ ਜਾਵੇ, ਸਹੀ ਤਰੀਕੇ ਨਾਲ ਇਸ ਨੂੰ ਬਣਾਇਆ ਜਾਵੇ। ਤੇ ਤੁਹਾਡਾ ਇਹਨਾਂ ਤਸਵੀਰਾਂ ਬਾਰੇ ਸੰਗਰੂਰ ਵਾਸੀਓ ਕੀ ਕਹਿਣਾ ਹੈ, ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ nirpakhawaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।